Hoshiarpur ਦੇ ਮੰਡ ਖੇਤਰ ਦੇ ਪਿੰਡ ਮੇਬਾ ਮਿਆਣੀ ਦੇ ਵਿੱਚ ਇੱਕ ਕਿਸਾਨ ਆਗੂ ਜੋਧਾ ਸਿੰਘ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਅੱਜ ਸਵੇਰੇ ਕਰੀਬ 10 ਵਜੇ ਜੋਧਾ ਸਿੰਘ ਆਪਣੇ ਖੇਤਾਂ ਨੂੰ ਪਾਣੀ ਲਗਾਉਣ ਦੇ ਲਈ ਗਿਆ ਸੀ, ਜਿਸ ਦਾ ਕਤਲ ਬਿਆਸ ਦਰਿਆ ਦੇ ਕਿਨਾਰੇ ਜੰਗਲ ਵਿੱਚ ਕੀਤਾ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਇਸ ਕਤਲ ਦੇ ਬਾਰੇ ਕੋਈ ਵੀ ਜਾਣਕਾਰੀ ਹਾਸਲ ਨਹੀਂ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਜੋਧਾ ਸਿੰਘ ਹਮੇਸ਼ਾ ਹੀ ਨਸ਼ਾ ਤਸਕਰਾਂ ਅਤੇ ਸਮਾਜ ਵਿਰੋਧੀ ਗਲਤ ਅਨਸਰਾਂ ਦੇ ਖਿਲਾਫ ਖੁੱਲ੍ਹ ਕੇ ਬੋਲਦਾ ਰਹਿੰਦਾ ਸੀ, ਜਿਸ ਦੇ ਚੱਲਦੇ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ। ਮੌਕੇ ਤੇ ਪਹੁੰਚੇ ਡੀਐਸਪੀ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਨੂੰ ਇਸ ਨੇ ਅਲੱਗ-ਅਲੱਗ ਤੱਥਾਂ ਤੋਂ ਦੇਖਿਆ ਹੈ, ਜਲਦ ਹੀ ਇਸ ਮਾਮਲੇ ਦੇ ਵਿੱਚ ਵੱਡੀ ਜਾਣਕਾਰੀ ਪੁਲਿਸ ਦੇ ਹੱਥ ਲੱਗੇਗੀ।
ਅੱਜ ਸਾਨੂੰ ਪੀਐਸ ਦਸੂਹਾ ਡਿਸਟ੍ਰਿਕਟ hoshiarpur ਦੇ ਵਿੱਚ ਇਨਫੋਰਮੇਸ਼ਨ ਆਈ ਸੀ ਵੀ ਜੰਗਲਾਤ ਦੇ ਏਰੀਏ ਵਿੱਚ ਇੱਕ ਕੱਟ ਵੱਢ ਹੋਈ ਆ ਤਿੱਖੇ ਹਥਿਆਰਾਂ ਦੇ ਨਾਲ, ਇੱਕ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ। ਉਸ ਸੰਬੰਧ ਵਿੱਚ ਡੀਐਸਪੀ ਦਸੂਹਾ ਐਂਡ ਐਸਐਚਓ ਔਰ ਸਾਡੀਆਂ ਸੀਆਈਏ ਦੀਆਂ ਟੀਮਾਂ ਅਸੀਂ ਇੱਥੇ ਪਹੁੰਚੇ ਹਾਂ ਔਰ ਕਰੀਬ ਜੋਧ ਸਿੰਘ ਨਾਂ ਦਾ ਸਾਡੇ ਬਜ਼ੁਰਗ ਹੈਗੇ ਆ, ਜਿਹੜੇ ਕਿ ਆਪਣੇ ਦਰਿਆ ਵਾਲੇ ਪਾਸਿਓਂ ਆਪਣੇ ਖੇਤਾਂ ਤੋਂ ਘਰ ਵਾਲੇ ਪਾਸੇ ਨੂੰ ਜਾ ਰਹੇ ਸੀ, ਕਿਸੇ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ। ਉਹਦੇ ਸੰਬੰਧੀ ਐਫਆਈਆਰ ਅਸੀਂ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਔਰ ਜਲਦੀ ਹੀ ਜਿਹੜੇ ਬੰਦਿਆਂ ਨੇ ਇਹ ਕਾਰਾ ਕੀਤਾ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਵੇ।
ਸਰ, ਕੋਈ ਲੁੱਟ ਖਸੁੱਟ ਦੀ ਵਾਰਦਾਤ ਜਾਂ ਕੋਈ ਆਪਸੀ ਰੰਜਿਸ਼ ਹੈ?
ਨਹੀਂ, ਹਾਲੇ ਬਹੁਤ ਮੁੱਢਲੀ ਸਟੇਜ ਹੈਗੀ ਤਫਤੀਸ਼ ਸਾਡੀ, ਸਾਰੇ ਐਂਗਲਾਂ ਤੇ ਇਨਵੈਸਟੀਗੇਸ਼ਨ ਕਰਾਂਗੇ। ਬੇਸਿਕਲੀ ਹਾਲੇ ਬਲਾਈਂਡ ਮਰਡਰ ਹੈਗਾ ਔਰ ਇਸ ਤਫਤੀਸ਼ ਦੌਰਾਨ ਹੀ ਜਿਹੜੇ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਸਾਹਮਣੇ ਲਿਆਂਦੇ ਜਾਣਗੇ।
ਸਰ, ਇੱਕ ਇੱਥੇ ਜਿਹੜਾ ਨਸ਼ਾ ਬਹੁਤ ਵਿਕਦਾ ਸੀ, ਇਹ ਹਰ ਵੇਲੇ ਆਵਾਜ਼ ਉਠਾਉਂਦੇ ਸੀ ਕਿ ਨਸ਼ੇ ਖਿਲਾਫ, ਕਿ ਇੱਥੇ ਨਸ਼ਾ ਬਹੁਤ ਵਿਕਦਾ। ਇਹਨਾਂ ਨੇ ਕਾਫੀ ਵਾਰੀ ਕੰਪਲੇਂਟਾਂ ਵੀ ਕੀਤੀਆਂ ਸੀ, ਕਿਤੇ ਉਹੀ ਕਾਰਨ ਤਾਂ ਨਹੀਂ ਜੀ?
ਦੇਖੋ, ਲਾਸਟ ਟਾਈਮ ਵੀ ਆਪਾਂ ਸ਼ਾਇਦ ਇੱਥੇ ਹੀ ਮਿਲੇ ਸੀ, ਇਹਦੇ ਬੈਕ ਸਾਈਡ ਤੇ ਹੈਗੀ ਉਹ ਜਿਹੜਾ ਘਰ ਸੀਗਾ, ਜਿਹੜਾ ਸਾਰਾ ਟੱਬਰ ਹੀ ਡਰੱਗਸ ਦੇ ਵਿੱਚ ਇਨਵੋਲਵ ਸੀਗਾ ਔਰ ਇਹ ਸਿਚੁਏਸ਼ਨ ਇਹੋ ਜਿਹੀ ਆ, ਆਪਾਂ ਬਿਲਕੁਲ ਦਰਿਆ ਦੇ ਨਾਲ ਹੀ ਖੜ੍ਹੇ ਹਾਂ, ਅੱਧੇ ਕਿਲੋਮੀਟਰ 'ਤੇ ਦਰਿਆ ਹੈਗਾ ਆ ਔਰ ਇੱਥੇ ਆਰਜੀ ਪੁਲ ਬਣਿਆ ਹੋਇਆ।
ਹਾਂਜੀ ਹਾਂਜੀ।
ਬਹੁਤ ਸਾਰੇ ਜਿਹੜੇ ਮਾੜੇ ਅਨਸਰ ਆ ਦਰਿਆ ਤੋਂ ਟੱਪ ਕੇ ਇੱਧਰ ਆਉਂਦੇ ਆ, ਇੱਧਰਲੇ ਉੱਧਰ ਜਾਂਦੇ ਆ ਔਰ ਉਦੋਂ ਵੀ ਸਾਡੇ ਡੀਐਸਪੀ ਸਾਹਿਬ ਔਰ ਸਾਰੇ ਆਫਿਸਰਸ ਬਹੁਤ ਸਾਰੀਆਂ ਸ਼ਿਕਾਇਤਾਂ ਸੀਗੀਆਂ ਉਸ ਘਰ ਦੀਆਂ ਔਰ ਉਹਦੇ ਇਨਕਾਊਂਟਰ ਦੇ ਵਿੱਚ ਹੀ ਇੱਕ ਬੰਦਾ ਉਹਨਾਂ ਦਾ ਉਹਦੀ ਡੈਥ ਹੋਈ ਸੀਗੀ ਔਰ ਬਾਕੀ ਜਿੰਨੇ ਬੰਦੇ ਸੀ ਅਸੀਂ ਰਾਉਂਡ ਅਪ ਕੀਤੇ, ਉਹ ਜੇਲ੍ਹ 'ਚ ਹੈਗੇ ਆ। ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾਊਗੀ ਕਿਉਂਕਿ ਉਸ ਟਾਈਮ ਵੀ ਸਾਰਾ ਪਿੰਡ ਹੀ ਉਸ ਘਰ ਤੋਂ ਦੁਖੀ ਸੀਗਾ ਔਰ ਕੁਛ ਬੰਦੇ ਹੁੰਦੇ ਜਿਹੜੇ ਸਾਹਮਣੇ ਆ ਕੇ ਗੱਲ ਕਰਦੇ ਆ, ਕੁਛ ਡਰਦੇ ਹੈਗੇ ਆ। ਜੇ ਉਹ ਐਂਗਲ ਵੀ ਹੈਗਾ ਤਾਂ ਵੀ ਕੋਈ ਵੀ ਐਂਗਲ ਹੋਊਗਾ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ ਵੀ ਕਿਸ ਕਾਰਨ ਕਰਕੇ ਇਹ ਮਰਡਰ ਹੋਇਆ।
ਮ੍ਰਿਤਕ ਦੇ ਭਤੀਜੇ ਪਰਮਜੀਤ ਸਿੰਘ ਭੁੱਲਰ ਦਾ ਕਹਿਣਾ ਹੈ ਕਿ ਉਹਨਾਂ ਦਾ ਕਿਸੇ ਦੇ ਨਾਲ ਕੋਈ ਵੀ ਜਾਨੀ ਦੁਸ਼ਮਣੀ ਨਹੀਂ ਸੀ, ਕਿਸੇ ਦੇ ਨਾਲ ਕੋਈ ਵੀ ਰੰਜਿਸ਼ ਵੀ ਨਹੀਂ ਸੀ, ਸਿਰਫ ਉਹ ਸਮਾਜ ਦੇ ਵਿਰੁੱਧ ਲੋਕਾਂ ਦੇ ਖਿਲਾਫ ਖੁੱਲ੍ਹ ਕੇ ਪ੍ਰਚਾਰ ਕਰਦੇ ਸਨ, ਇਸੇ ਦੇ ਕਰਕੇ ਉਹਨਾਂ ਨੂੰ ਖਾਮਿਆਜ਼ਾ ਭੁਗਤਣਾ ਪਿਆ। Bureau report, the 7 News India.
ਭਾਜੀ, ਕਿਵੇਂ ਪਤਾ ਲੱਗਿਆ?
ਭਾਜੀ, ਮੈਂ ਜਦੋਂ ਆਉਣ ਡਿਆ ਤਾਂ ਸਕੂਟਰੀ ਇਹਦੀ ਡਿੱਗੀ ਤੇ ਸਕੂਟਰੀ ਵੇਖਣ ਲੱਗੇ, ਖੜੀ ਕਰਨ ਲੱਗੇ ਤੇ ਨਾਲ ਇਹ ਡਿੱਗਾ ਤੇ ਇਹਨੂੰ ਚੁੱਕਿਆ ਤਾਂ ਪਰ ਇਹ ਖਤਮ ਹੋ ਗਿਆ ਸੀ। ਤੇ ਫੋਨ ਫਾਨ ਕੀਤੇ, ਫਿਰ ਸਾਰਿਆਂ ਨੂੰ ਸੱਦ ਲਿਆ ਤੇ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਜੀ। ਬਹੁਤ ਮਾੜਾ ਕੰਮ ਕੀਤਾ ਗਿਆ ਤੇ ਇਸ ਕਰਕੇ ਚਲੋ ਮੁਸ਼ਕਿਲ 'ਚ ਫੜੇ ਜਾਣੇ ਚਾਹੀਦੇ ਆ, ਇਨਸਾਫ ਚਾਹੀਦਾ ਸਾਨੂੰ ਮਿਲਣਾ।
ਕੀ ਲੱਗਦਾ ਕਿਤੇ ਕੋਈ ਸ਼ੱਕ ਹੈ ਕੋਈ?
ਕੁਝ ਨਹੀਂ ਭਾਜੀ, ਰਾਹ ਵਗਦਾ ਆ, ਕੁਝ ਕਹਿ ਸਕਦੇ ਆ, ਠੀਕ ਹੈ ਨਾ? ਵਾਰਦਾਤਾਂ ਬਹੁਤ ਇਸ ਰਾਹ ਤੇ ਹੁੰਦੀਆਂ ਤੇ ਉਦੋਂ ਪਤਾ ਨਹੀਂ ਕਿੱਧਰ ਕੀ ਕਿੱਧਰ ਨੂੰ ਇੱਧਰੋਂ ਪੁਲ ਬਣਿਆ ਤੇ ਬੇਟ ਏਰੀਆ, ਬਹੁਤ ਜ਼ਿਆਦੀਆਂ ਵਾਰਦਾਤਾਂ ਇੱਥੇ ਹੁੰਦੀਆਂ। ਹਾਂਜੀ।
ਪਰਿਵਾਰ ਦੇ ਵਿੱਚ ਕੋਈ ਰੰਜਿਸ਼ ਚੱਲਦੀ ਸੀ ਕਿਸੇ ਦੇ ਨਾਲ?
ਨਹੀਂ, ਅਸੀਂ ਤਾਂ ਸਮਾਜ ਸੇਵਾ ਦਾ ਕੰਮ ਕਰਦੇ ਹਾਂ। ਇਹ ਜ਼ਰੂਰ ਹੈ ਕਿ ਚੰਗੇ ਮਾੜੇ ਬੰਦਿਆਂ ਦੇ ਖਿਲਾਫ ਅਸੀਂ ਬੋਲਦੇ ਰਹਿੰਦੇ ਹਾਂ। ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹਨਾਂ ਨੂੰ ਨੱਥ ਪਾਉਣ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ। ਬਾਕੀ ਕਿਸੇ ਨਾਲ ਵੀ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ। ਉਹ ਜੋ ਵੀ ਹੋਊਗੀ, ਪੁਲਿਸ ਦਾ ਕੰਮ ਹੈ, ਤਫਤੀਸ਼ ਕਰੂਗੀ, ਉਹ ਸਾਰਾ ਕੁਝ ਸਾਹਮਣੇ ਆ ਜਾਊਗਾ।